ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਰਾਧ ਹਾਂ ਲੰਬੇ ਸਮੇਂ ਤੋਂ ਨਾਬਾਦੀ ਨਮੀ ਜ਼ਿਲ੍ਹਾ ਜੇਲ੍ਹ ਵਿੱਚ ਬੰਦ ਵਿਕਰਮਜੀਤਿਆ ਨੂੰ ਸ਼ੁਕਰਵਾਨ ਨੂੰ ਉਹਨਾਂ ਦੀ ਭੈਣ ਸਾਬਕਾ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਰਖੜੀ ਬੰਦਨ ਪਹੁੰਚੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਜੇਲ੍ਹ ਦੇ ਨਿਯਮਾਂ ਅਨੁਸਾਰ ਭਰਾ ਨੂੰ ਉਸਦੀ ਭੈਣ ਰਖੜੀ ਬੰਨਣ ਲਈ ਆ ਸਕਦੀ ਹੈ ਅਤੇ ਉਸ ਨਾਲ ਮੁਲਾਕਾਤ ਕਰ ਸਕਦੀ ਹੈ ਇਸ ਦੇ باوجود ਮੁੱਖ ਮੰਤਰੀ ਭਗਵੰਤ ਮਾਨ ਦੇ ਇਸ਼ਾਰੇ ਤੇ ਉਹਨਾਂ ਨੂੰ ਜਾਣ ਬੁੱਝ ਕੇ ਜੇਲ੍ਹ ਦੇ ਗੇਟ ਦੇ ਬਾਹਰ ਅੱਧਾ ਘੰਟਾ ਰੋਕ ਕੇ ਰੱਖਿਆ ਗਿਆ। ਉਹਨਾਂ ਜੇਲ੍ਹ ਪ੍ਰਸ਼ਾਸਨ ਤੇ ਦੋਸ਼ ਲਗਾਇਆ ਕਿ ਉਹ 45 ਦਿਨਾਂ ਤੋਂ ਪੱਤਰਕਾਰਾਂ ਰਾਹੀਂ ਇਹ ਮੈਸੇਜ ਦੇ ਰਹੀ ਹੈ ਕਿ ਉਸ ਨੂੰ ਉਸਦੇ ਭਰਾ ਨਾਲ ਮਿਲਨ ਨਹੀਂ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਔਰਤਾ ਜੇਲ੍ਹ ਦੇ ਅੰਦਰ ਆਪਣੇ ਭਰਾਵਾਂ ਨੂੰ ਰਖੜੀ ਬੰਨਣ ਲਈ ਪਹੁੰਚੀਆਂ ਹੋਈਆਂ ਹਨ ਪਰ ਉਸ ਦੇ ਬਾਵਜੂਦ ਉਸ ਨੂੰ ਹੀ ਕਿਉਂ ਰੋਕਿਆ ਗਿਆ? ਮੈਂ ਵੀ ਪੁੱਛਣਾ ਹੈ ਡੇਢ ਮਹੀਨੇ ਤੋਂ ਲਗਾਤਾਰ ਆਪਦੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦਾ ਤਿਹਾਰ ਵਾਸਤੇ ਮੈਂ ਆਪਦੇ ਭਰਾ ਦੇ ਘਰਾਂ 'ਚ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਹਾਂ ਮੈਨੂੰ ਪਰਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ ਦੇ ਦੁੱਤ ਮੁੱਖ ਮੰਤਰੀ ਨੇ रोक के रखा है तो आज मेरी गड़ियानु जो अंदर नहीं लांदता मैं स्वर्णपुर फाटे सामने में अंदर आ गईया कि <laughs> मैं आज इथे आई हां मेरा हक बनता है कि इस कानून ਦੇ ਥੱਲੇ ਇਸ ਨਿਆਂ ਨੂੰ ਥੱਲੇ ਇਹ ਨਹੀਂ ਕਿ ਤੁਸੀਂ ਰੱਖੇ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਣ ਗਈਆਂ ਨੇ ਮੇਰਾ ਵੀ ਹੱਕ ਪੰਦਾ ਮੈਂ ਅੱਜ ਦਿੱਲੀਓ ਇਸ ਮੌਸਮ ਦੇ باوجود ਮੈਂ ਇੱਥੇ ਆਈ ਆ ਕਿ ਕਿ ਸਰਕਾਰ ਨੇ ਮੈਨੂੰ ਪਰਮੇਸ਼ਾਨ ਦੇ ਕੋਈ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਆ ਰਕਦੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਿਆਂ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤਾਈ ਮੈਨੂੰ ਇਹ ਮੌਕਾ ਇਹ ਮੈਨੂੰ ਰੱਖ ਨਹੀਂ ਬਣਨ ਦਿੰਦੇ ਪਤਾ ਨਹੀਂ ਕਿਉਂ ਇੰਨੀ ਕਬਰਾਟ ਹੈਗੀ ਕਿ ਇੱਕ ਸਹਿਨ ਦੇ ਭਰਾ ਦੇ ਤਲਾਈ ਤੇ ਧਾਗਾ ਬਣਨ ਤੋਂ ਵੀ ਇਸ ਭਗਵੰਤਾਨ ਨੂੰ ਇੰਨੀ ਹਰਬੜਾਹਤ ਹੋਈ ਹੈ ਤੇ ਮੈਂ ਬੈਂਕੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾਟਕ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਤਨਾਈ ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਸਰ ਕੇ ਆਈਆਂ ਤੇ ਮੈਨੂੰ ਇਹ ਜਿਹੜਾ ਮੇਰਾ ਹਸਬੰਦ ਹੈ ਮੇਰਾ ਰਾਈਟ ਬੰਦ ਹੈ ਇਹ ਮੈਨੂੰ ਸਰ ਕੇਸ ਨੂੰ ਇਸ ਤਰ੍ਹਾਂ ਦੇਖਦੀ ਆਂ ਤੁਹਾਡਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰ ਰਹੇ ਹਾਂ ਜਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਕਰੋ ਉਹ ਦੇ ਕੱਲ ਫਰੀਦਕੋਟ ਦੇ ਐਮਐਨਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗਾਮ ਘੇਰੋ ਐਨ ਖੜਿਆ ਗਿਆ ਰੰਗੇ ਸਾਥੀ ਤੇ ਕੋਲਥੇ ਉਹਨੂੰ ਕ੍ਰੀਮ ਚੇਟ ਜੱਤੀ ਕੋਲੋਂ ਪਤਾ ਹੀ ਨਹੀਂ ਸੀ ਕੋਧਨ ਬਣਾ ਕੰਢਾ ਉਹਦੇ ਨਾਲ ਆ ਪਿਆ ਤੇ ਜਿਹੜੇ ਵੇਚਦੇ ਨੇ